ਘਰ ਦੀਆਂ ਬਹੁਤ ਮੁਸ਼ਕਲਾਂ ਆ ਰਹੀਆਂ।
ਮੁਸ਼ਕਲਾਂ ਹੈਗੀਆਂ ਨੇ।
ਕਿਉਂ ਕਮਾਈ ਵਾਲਾ ਕੋਈ ਹੈ ਹੀ ਨਹੀਂਗਾ। ਹੁਣ ਇੰਨੀ ਮੁਸ਼ਕਲ ਆ ਤੋਂ ਵੀ ਡੇਢ ਸਾਲ ਹੋ ਗਿਆ ਇਹਨੂੰ ਢਿੱਲੇ ਨੂੰ, ਇਹਨੂੰ ਰੋਜ਼ ਲਈ ਫਿਰਦੀ ਆ। ਬਾਕੀ ਮੈਨੂੰ ਬੱਚਿਆਂ ਨੇ ਬਹੁਤ ਸਾਥ ਦਿੱਤਾ ਪਿੰਡ 'ਚ।
ਕੋਈ ਬਚਣ ਦੇ ਚਾਂਸ ਹੀ ਨਹੀਂ ਸੀਗੇ ਯਾਰ, ਬਸ ਇੱਕ ਠੀਕ ਆ ਆਪਣਾ।
ਆਪਰੇਸ਼ਨ ਐਡੀ ਵੱਡੀ ਉਸ ਚੋਂ ਬਚਾਇਆ ਇਹਨੂੰ ਜਮਾ ਮੁਸ਼ਕਲ।
ਕੋਈ ਯਾਦਗਾਰੀ ਮੈਚ ਹੁਣ?
ਪਚੱਤਰ ਚ ਤਾਂ ਬਈ ਯਾਰ ਆਪਾਂ ਲਗਭਗ ਜਦੋਂ ਲ- ਖੇਡ ਖੇਡਦੇ ਲੱਗੇ ਸ਼ੁਰੂਆਤੀ ਜੀ ਪਚੱਤਰ ਖੇਡਣ ਲੱਗੇ ਗੋਲਡੀ ਨਾਲ ਮੈਂ, ਮੰਨ ਕੇ ਕਾਲੂ ਧੂਰਕੋਟ ਹੋ ਗਿਆ ਹਨਾ, ਰੋਬਨ ਵਰਗੇ ਹੋ ਗਏ ਵੀ ਕੁੱਲ ਮਿਲਾ ਕੇ ਸੁੱਚਾ ਸੂਰੇ ਵਾਲਾ।
ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਹਰਦੀਪ ਸਿੰਘ, ਤੁਸੀਂ ਜੁੜੇ ਹੋ JhunirXpress ਦੇ ਨਾਲ। ਗਰੀਬੀ ਆ ਇੱਕ ਹਮੇਸ਼ਾ ਕਿਸੇ ਨਾ ਕਿਸੇ ਟੈਲੈਂਟ ਦੇ ਵਿੱਚ ਆ ਦੀਵਾਰ ਬਣ ਜਾਂਦੀ ਆ। ਬਹੁਤ ਖਿਡਾਰੀ ਇਹੋ ਜਿਹੇ ਬੈਠੇ ਨੇ, ਬਹੁਤ ਟੈਲੈਂਟ ਇਹੋ ਜਿਹਾ ਬੈਠਾਗਾ ਜਿਹੜਾ ਸ਼ੋਅ ਹੋ ਹੋ ਨਹੀਂ ਰਿਹਾ ਹਨਾ, ਗਰੀਬੀ ਨੇ ਉਹਨਾਂ ਨੂੰ ਇੰਨਾ ਦੱਬ ਰੱਖਿਆ ਗਾ। ਉਸ ਇਹੋ ਜਿਹੀ ਕਹਾਣੀ ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਝੁਨੀਰ ਪਿੰਡ ਦੇ ਵਿੱਚ। ਆਪਾਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ Pali Jhunir ਕੱਬੱਡੀ ਦਾ ਇੱਕ ਸਟਾਰ ਖਿਡਾਰੀ ਸੀਗਾ। ਅੱਜ ਦੇ ਉਹਦੇ ਕੀ ਹਾਲਾਤ ਨੇ ਹਨਾ, ਕਿਹੋ ਜਿਹੀਆਂ ਅੱਜ ਪੋਜੀਸ਼ਨਾਂ ਨੇ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ।
ਵਧੀਆ।
ਠੀਕ ਹੈ ਜੀ, ਤੁਸੀਂ ਦੱਸੋ?
ਵਧੀਆ ਵਧੀਆ ਬਾਈ, ਮੇਰਾ ਨਾਂ ਪਾਲੀ ਆ, ਝੁਨੀਰ ਪਿੰਡ ਆ।
ਠੀਕ ਹੈ ਜੀ। ਗੇਮ ਤੁਸੀਂ ਸ਼ੁਰੂ ਕੀਤੀ ਆ, ਕਿੰਨੇ ਚ ਕਰੀ ਆ ਗੇਮ? ਕਬੱਡੀ ਦਾ ਤੁਹਾਨੂੰ ਸ਼ੌਂਕ ਸੀਗਾ, ਕਦੋਂ ਕਬੱਡੀ ਖੇਡਣ ਲੱਗੇ ਸੀ?
ਬਈ ਬੱਤੀ ਕਿਲੋ ਖੇਡਦੇ ਹੁੰਦੇ ਸੀਗੇ ਯਾਰ, ਊਂ ਹੀ ਬਸ ਉਧਰ ਬਾਬੇ ਦੇ ਗਰਾਊਂਡ 'ਤੇ ਵਗ ਵੁਗ ਜਾਂਦੇ ਹੁੰਦੇ ਸੀਗੇ ਨਾ, ਬਸ ਉੱਥੋਂ ਖੇਡਣਾ ਸ਼ੁਰੂ ਕਰ ਲਿਆ। ਬੱਤੀ, ਚਾਲੀ, ਪੰਤਾਲੀ, ਪਚਵੰਜਾ, ਪਝੱਤਰ ਤੱਕ ਖੇਡੀ ਹੈ ਜੇ। ਤੇ ਬਾਈ ਆਪਣਾ ਬਾਜਾ ਹਨਾ ਕੋਚ, ਉਹਨਾਂ ਦਾ ਸਿਖਾਉਂਦਾ ਸੀ ਆਪਾਂ ਨੂੰ।
ਠੀਕ ਹੈ।
ਤੇ ਬਾਈ ਧੰਨਾ ਫਿੱਡੂ ਦਦਾ, ਬਾਈ ਧੰਨਾ ਫਿੱਡੂ ਤੇ ਗੁਰਮੇਲ ਬਾਈ। ਬਾਈ ਉਹ ਸਿਖਾਉਂਦੇ।
ਜਿਹੜੇ ਆਪਣੇ ਬਹੁਤ ਖੇਡ ਰਹੇ ਹੋ ਜਾਂ ਨਹੀਂ ਖੇਡ ਰਹੇ?
ਨਾ ਨਾ ਬਾਈ, ਹੁਣ ਕਿਹੜਾ ਬੰਦ ਆ, ਡਾਕਟਰ ਨੇ ਬੰਦ ਕਰਾ ਦਿੱਤੀ ਕਿ ਬਿਮਾਰ ਜ਼ਿਆਦਾ ਹੋ ਗਏ ਸੀ, ਅੰਤੜੀ ਦੀ ਪ੍ਰੋਬਲਮ ਆਉਣ ਕਰਕੇ ਹਨਾ।
ਕਾਰਨ ਕੀ ਹੋਇਆ ਸੀਗਾ ਛੱਡ ਦੇ ਤੁਸੀਂ ਗੇਮ ਛੱਡਤੀ?
ਛੱਡਣ ਦਾ ਬਈ ਇੱਕ ਆਪਰੇਸ਼ਨ ਹੋ ਗਿਆ ਸੀ ਯਾਰ, ਤੇ
ਆਪਰੇਸ਼ਨ ਕਾਹਦਾ ਹੋਇਆ ਸੀ, ਸਾਡੇ ਦਰਸ਼ਕਾਂ ਨੂੰ ਦੱਸੋ ਉਧਰ।
ਪੇਟ ਦਾ ਹੋਇਆ ਸੀ ਆਪਰੇਸ਼ਨ, ਉਹ ਅੰਦਰ ਗੰਢ ਬਣ ਗਈ ਸੀ ਵੀ ਜ਼ੋਰ ਜ਼ੋਰ ਜ਼ਿਆਦਾ ਵੱਜਣ ਕਾਰਨ ਸੋਜਾ ਆ ਗਿਆ ਅੰਤੜੀਆਂ ਨੂੰ, ਬਲੱਡ ਬਲੀਡਿੰਗ ਜ਼ਿਆਦਾ ਹੋਣ ਲੱਗ ਗਈ ਸੀਗੀ, ਤੇ ਤਾਂ ਕਰਕੇ ਫਿਰ ਉਹਨੇ ਡਾਕਟਰ ਨੇ ਆਪਰੇਸ਼ਨ ਕਰ।
ਹਾਂ, ਕਾਫੀ ਸਮਾਂ ਜਿਹੜਾ ਤੁਸੀਂ ਹਨਾ ਬੈੱਡ ਤੇ ਰੈਸਟ ਕੀਤੀ ਹੈ ਤੁਸੀਂ, ਤੇ ਜਿਹੜੀ ਸਥਿਤੀ ਤੁਹਾਡੀ ਕਾਫੀ ਜਿਹੜੀ ਉਹ ਸੀ ਗੰਭੀਰ ਬਣੀ ਹੋਈ ਸੀ ਉਹ ਟਾਈਮ ਦੇ ਉੱਪਰ।
ਹਾਂ ਹਾਂ, ਉਹ ਤਾਂ ਬਈ ਬਚਣ ਦੇ ਚਾਂਸ ਹੀ ਨਹੀਂ ਸੀਗੇ ਯਾਰ, ਬਸ ਇੱਕ ਠੀਕ ਆ ਆਪਣਾ ਲੋ- ਵੀ ਪਿਆਰ ਅੱਧਰ ਲੋਕਾਂ ਨਾਲ ਹਨਾ, ਪਿੰਡ ਦੇ ਨਾਲ ਵੀ ਰਸਾ ਕੀਤੇ ਆਪ ਨੂੰ ਬਚਾ ਲਿਆ ਯਾਰ ਬਸ।
ਦੋਸਤੋ, ਇੱਕ ਇਹੋ ਜਿਹਾ ਸਮਾਂ ਆਇਆ ਸੀਗਾ, ਬਾਈ ਦੱਸ ਰਹੇ ਆ ਪਾਲੀ ਆਪਾਂ ਨੂੰ ਵੀ ਆਪ ਨੂੰ ਜ਼ਿੰਦਗੀ ਦਾ ਐਂ ਲੱਗਦਾ ਸੀ ਵੀ ਜ਼ਿੰਦਗੀ ਹਾਰ ਗਏ ਹਨਾ ਆਪਾਂ, ਕਿਉਂਕਿ ਬੈੱਡ ਦੇ ਉੱਪਰ ਸੀਗਾ, ਬੜਾ ਸਥਿਤੀ ਉਦੋਂ ਨਾਜ਼ੁਕ ਗੰਭੀਰ ਬਣੀ ਹੋਈ ਸੀਗੀ, ਕਿਉਂਕਿ ਆਂਤੜੀਆਂ ਨੂੰ ਸੋਜ ਆਈ, ਇੰਨੀ ਪ੍ਰੋਬਲਮ ਜ਼ਿਆਦਾ ਆਈ ਇਹਨਾਂ ਨੂੰ ਹਨਾ, ਬਲੀਡਿੰਗ ਵਗੈਰਾ ਹੁੰਦੀ ਰਹੀ ਆ।
ਜਿਹੜਾ ਇਲਾਜ ਨੂੰ ਇੱਕ ਮੌਕੇ ਉਦੋਂ ਪੈਸੇ ਵੀ ਘੱਟ ਗਏ ਸੀ, ਕਿਉਂਕਿ ਗ- ਤੁਹਾਨੂੰ ਦਿਖਾਤਾ ਆਪਾਂ ਗਰੀਬੀ ਵਾਲਾ ਕੰਮ ਆ ਹਨਾ। ਤੇ ਬਾਈ ਨੇ ਇਹੀ ਖੇਡਦਾ ਸੀ, ਘਰ ਦਾ ਜਿਹੜਾ ਖਰਚਾ ਵਗੈਰਾ ਚਲਾਉਂਦਾ ਸੀ ਨਾ, ਘਰ ਦੇ ਵਿੱਚ ਇਕੱਲਾ ਗਾ, ਤੇ ਇਹਦੇ ਵਿੱਚ ਹੀ ਮੰਨ ਲਓ ਇਹਨੇ ਖੇਡਣਾ ਸੀਗਾ, ਇਹ ਇਸੀ ਵਿੱਚੋਂ ਆਦੇ ਜਿਹੜੀ ਕਮਾਈ ਸੀ ਘਰੇ ਦੇਣੀ ਸੀ ਨਾ। ਤੇ ਹੁਣ ਫਿਰ ਗੇਮ ਦੇ ਵਿੱਚ ਰੁਚੀ ਬਣਾਉਣੀ ਆ ਕਿ ਗੇਮ ਦਾ ਕੋਈ ਹੋ ਨਹੀਂ ਰਿਹਾ ਹੁਣ ਅੱਗੇ ਖੇਡਣ ਦਾ?
ਰੁਚੀ ਤਾਂ ਬਈ ਹੈਗੀ ਯਾਰ, ਸਾਡੀ ਤਾਂ ਕਿੱਥੇ ਜਾਂਦੀ ਹੁੰਦੀ ਇਹ ਹਨਾ।
ਹਾਂ, ਗੇਮ ਸ਼ੌਂਕ ਹੀ ਇਹ ਜੀ ਆਪਣਾ।
ਗੇਮ ਸ਼ੌਂਕ ਹੀ ਇਹ ਜਿਹਾ ਗੇਮ ਕਬੱਡੀ ਦਾ, ਬਸ ਵੀ ਠੀਕ ਹੈ ਕਿ ਹੁਣ
ਘਰ ਦੀਆਂ ਕੰਡੀਸ਼ਨਾਂ ਆਪਾਂ ਨੂੰ ਮਾਰੀ ਜਾਂਦੀਆਂ ਨੇ।
ਘਰ ਦੇ ਕੰਡੀਸ਼ਨਾਂ ਕਰਕੇ ਹਾਂ ਜੀ ਇਹ ਨਹੀਂ ਕਰਦਾ, ਬਸ ਵੀ ਮਨ ਜਾਏ ਤਾਂ ਉਹ ਹੋ ਗਿਆ ਯਾਰ। ਉਹ ਜੀ ਅੰਦਰੋਂ ਬਹੁਤ ਵੀ ਆਏ ਫੀਲਿੰਗ ਜੀ ਆਉਂਦੀ ਆ ਵੀ ਕੁਛ ਨਹੀਂ ਹੁੰਦਾ ਹਨਾ, ਜੇ ਰੱਬ ਨੇ ਜ਼ਿੰਦਗੀ ਦਿੱਤੀ ਹੈ ਚੱਕਣਾ ਇਹ ਕੰਮ ਹਨਾ ਦੁਬਾਰੇ।
ਬਹੁਤ ਆਪਾਂ ਲੋਕਾਂ ਨੂੰ ਖਿਡਾਰੀਆਂ ਨੂੰ ਦੇਖਦੇ ਆ ਨਾ, ਰਹਿਣਾ ਚਾਹੁੰਦੇ ਤੁਸੀਂ ਖੇਡਦੇ ਸਮੇਂ ਹਨਾ, ਜਿਹੜੇ ਹੁਣ ਖਿਡਾਰੀ ਮਸ਼ਹੂਰ ਨੇ ਜਾਂ ਕਿਹੜੇ ਕਿਹੜੇ ਖਿਡਾਰੀਆਂ ਨੂੰ ਤੁਸੀਂ ਜੱਫੇ ਲਾਏ, ਯਾਦ ਹੈਗਾ ਕੁਛ, ਕੋਈ ਯਾਦਗਾਰੀ ਮੈਚ ਹੁਣ?
ਪਝੱਤਰ ਚ ਤਾਂ ਬਈ ਯਾਰ ਆਪਾਂ ਲਗਭਗ ਜਦੋਂ ਲ- ਖੇਡ ਖੇਡਦੇ ਲੱਗੇ ਸ਼ੁਰੂਆਤੀ ਜੀ ਪਝੱਤਰ ਖੇਡਣ ਲੱਗੇ ਗੋਲਡੀ ਨਾਲ ਮੈਂ, ਮੰਨ ਕੇ ਕਾਲੂ ਧੂਰਕੋਟ ਹੋ ਗਿਆ ਹਨਾ, ਰੋਬਨ ਵਰਗੇ ਹੋ ਗਏ ਵੀ ਕੁੱਲ ਮਿਲਾ ਕੇ ਸੁੱਚਾ ਸੂਰੇ ਵਾਲਾ ਹੋ ਗਿਆ ਯਾਰ, ਵੀ ਆਪਾਂ ਹਰੇਕ ਨੂੰ ਜੱਫਾ ਲਾ ਹੀ ਦਿੰਦੇ ਸੀ ਕੁੱਲ ਮਿਲਾ ਕੇ ਯਾਰ, ਜਿੱਦਾਂ ਕੁ ਆਪਣਾ ਵਿੱਤ ਸੀਗਾ ਹਨਾ।
ਠੀਕ ਹੈ ਜੀ, ਲਾ ਠੀਕ ਹੈ ਜੀ।
ਵੀ ਆਪਾਂ
ਚਲੋ ਜਿੰਨੇ ਆਪਾਂ ਨੂੰ ਹੈਗੀ ਮਿਹਨਤ ਦਾ ਆਪਣਾ ਕਰੀ ਸੀ ਨਾ ਆਪਾਂ ਉਹ
ਹਾਂ ਜਿੰਨੀ ਕਿ ਆਪਣੀ ਮਿਹਨਤ ਸੀਗੀ ਵੀ ਕੁੱਲ ਮਿਲਾ ਕੇ ਆਪਾਂ ਇੱਕ ਦੋ ਜੱਫੇ ਲਾ ਹੀ ਦਿੰਦੇ ਸੀਗੇ, ਇੱਕ ਹੌਸਲਾ ਦੇ ਦਿੰਦੇ ਸੀ ਆਪਾਂ ਨੂੰ ਗੋਲਡ।
ਗੋਲਡੀ ਨਾਲ ਖੇਡਿਆ ਤੁਸੀਂ, ਗੋਲਡੀ ਨਾਲ ਹੌਸਲਾ ਆਉਂਦੀ ਹੁੰਦਾ ਟੀਮ ਨੂੰ।
ਹਾਂ ਹਾਂ ਗੋਲਡੀ ਨਾਲ ਹੌਸਲਾ ਹੋ ਜਾਂਦਾ ਸੀਗਾ, ਕੁਝ ਵੀ ਕਾਲਾ ਫੌਜੀ ਦਾ ਹੌਸਲਾ ਬਾਹਲਾ ਹੁੰਦਾ ਸੀਗਾ।
ਚਲੋ ਹੁੰਦਾ ਇਹ, ਕਿਉਂਕਿ ਇੱਕ ਟੀਮ ਜਦੋਂ ਆਪਾਂ ਬਣਾਉਂਦੇ ਆ ਹਨਾ, ਤਾਂ ਉਹ ਟੀਮ ਵਰਕ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਹੁੰਦਾ ਨਾ। ਜੇ ਸਾਰਿਆਂ 'ਚ ਹੌਸਲਾ ਫੇਰ ਹੀ ਇੱਕ ਦੂਜੇ ਨੂੰ ਖਿਡਾਰੀ ਹੌਸਲਾ ਦੇ ਕੇ ਅੱਗੇ ਲੱਗਦਾ ਨਾ।
ਹਾਂ ਉਹ ਵੀ ਜ਼ਿਆਦਾਤਰ ਤਾਂ ਮੈਂ ਪੈਂਹਠ ਹੀ ਖੇਡੀ ਆ ਯਾਰ, ਬਸ ਪੈਂਹਠ ਪੈਂਹਠ ਦੇ ਵਿੱਚ ਹੀ ਉਹ ਖੇਡੀ ਆ। ਪੈਂਹਠ ਨਾਲ ਸਾਡਾ ਰਾਮਪੁਰੇ ਦਾ ਮੈਚ ਪੂਰਾ ਤਗੜਾ ਲੱਗਦਾ ਹੁੰਦਾ ਸੀਗਾ, ਤੇ ਉਹਨਾਂ ਨਾਲ ਰਾਮਪੁਰੇ ਦਾ ਸਾਡਾ ਬਹੁਤ ਤਗੜੇ ਮੈਚ ਲੱਗੇ ਵੀ ਰਾਮਪੁਰੇ ਨਾਨਕ ਹੋਰਾਂ ਨਾਲ, ਸਿਕੰਦਰ ਹੋਰਾਂ ਨਾਲ।
ਠੀਕ ਹੈ।
ਹਾਂ
ਕੋਈ ਯਾਦਗਾਰੀ ਮੈਚ ਹੋਣ ਜਿਹੜੇ ਅੱਜ ਵੀ ਤੁਹਾਨੂੰ। ਇੱਕ ਸਾਨੂੰ ਇਹ ਦੱਸੋ, ਮਾਨ ਸਨਮਾਨ ਹੁੰਦਾ ਨਾ ਖਿਡਾਰੀਆਂ ਦਾ ਅਕਸਰ, ਥੋੜਾ ਤੁਹਾਨੂੰ ਜਿਹੜਾ ਮਾਨ ਸਨਮਾਨ ਮਿਲਿਆ ਹੈਗਾ ਉਹ ਕਿੱਥੇ ਕਿੱਥੇ ਹੋਇਆ ਤੇ ਮੰਨ ਲਓ ਕਿਵੇਂ ਹੋਇਆ ਹੈਗਾ, ਦੱਸੋਗੇ ਉਹ?
ਮਾਨ ਸਨਮਾਨ ਬਈ ਆਪਣਾ ਪਹਿਲਾਂ ਤਾਂ ਕੱਪਾ ਕੱਪਾ ਨਾ ਹੋਇਆ, ਦਰੇੜ ਵਾਲੇ ਤੋਂ ਮੁੰਡਾ ਸੀਗਾ ਲਾਡੀ, ਉਹਨੇ ਕੀਤਾ ਸੀਗਾ। ਫਿਰ ਆਪਣਾ ਸੰਦੀਪ ਆ ਘੁਰਕਣੇ ਵਾਲਾ ਮੁੰਡਾ ਕਾ- ਫੌਜੀ, ਤੇ ਉਹਨੇ ਆਪਣਾ ਵਾਸ਼ਿੰਗ ਮਸ਼ੀਨ ਦਿੱਤੀ ਸੀ ਬਾਬੇ ਦੇ ਮੇਲੇ ਤੇ।
ਠੀਕ ਹੈ ਜੀ।
ਤੇ ਦੋ ਕੜੇ ਹੋਏ ਵੀ ਆਪਾਂ ਨੂੰ ਚਾਂਦੀ ਦੇ, ਤੇ ਉਹ ਦਿੱਤਾ ਸੀਗਾ ਆਪਾਂ ਨੂੰ ਇੱਕ ਤਾਂ ਉਹਨੇ ਜੀਵਨ ਹਲਵਾਈ ਨੇ ਬਈ, ਆਪਣੇ ਪਿੰਡੂ ਆ ਮੁੰਡਾ ਬਾਈ ਆਪਣਾ ਹਨਾ, ਤੇ ਹਾਂ ਬਹੁਤ ਸਪੋਰਟ ਕਰਦਾ ਬਈ ਹਾਂ।
ਹਾਂ, ਬਹੁਤ ਸਪੋਰਟ ਕਰਦਾ ਖਿਡਾਰੀ ਨੂੰ ਅਕਸਰ ਬੰਦਾ ਇਹਨੂੰ। ਹਾਂ,
ਤੇ ਇੱਕ ਬਾਈ ਬਿਸਕੀ ਬਈ, ਉਹਨੇ ਆਪਾਂ ਨੂੰ ਸ- ਕੜੇ ਕੜੇ ਨਾਲ ਸਨਮਾਨ ਕੀਤਾ ਸੀਗਾ ਬਈ।
ਠੀਕ ਹੈ।
ਤੇ ਹਾਂ ਇੱਕ ਬਈ ਸਾਡੇ ਦੋ ਕਿੱਲੋ ਘਿਓ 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 ਵਗੈਰਾ, ਸੂਬਾ ਆਪਣਾ ਛੋਟਾ ਭਰਾ ਤੇ ਉਹ ਟਾਟਾ।
ਤੇ ਕੋਈ ਹੂੰ
ਹਾਂ ਵੀ ਆਪਾਂ ਨੂੰ ਹਾਂ ਸਾਡੇ ਪਿੰਡ ਦੇ ਬੰਦੇ ਨੇ ਵੀ ਸਪੋਰਟ ਕਰਦੇ ਆਪਣੇ ਵਿਹੜੇ ਦੇ ਆ ਬਾਕੀ ਬਈ ਯਾਰ, ਉਹ ਬੰਦੇ ਆਪਣੀ ਸਪੋਰਟ ਕਰਦੇ ਆ।
ਚਲੋ ਬਹੁਤ ਆਪਦੇ ਪਿੰਡ ਦੇ ਆਪਾਂ ਹਨਾ ਮਤਲਬ ਸਪੋਰਟ ਕਰਦੇ ਆ। ਹਾਂ, ਆਪਣੇ ਘਰਾਂ ਚੋਂ ਆ ਕੇ ਬਹੁਤ ਵਧੀਆ ਗੱਲ ਹੈ।
ਹਾਂ।
ਤੇ ਕੁਝ ਹੋਰ ਯਾਰ ਮਿੱਤਰ ਜਿਹੜੇ ਅੱਜ ਵੀ ਸਪੋਰਟ ਕਰੀ ਜਾਂਦੇ ਨੇ?
ਹਾਂ ਹਾਂ ਬਈ, ਯਾਰ ਮਿੱਤਰ ਹੈਗੇ ਆ, ਜਿਵੇਂ ਘੁਰਕਣੀ ਦਾ ਮੁੰਡਾ ਸੰਦੀਪ, ਹੁਣ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਯਾਰ, ਕਹਿੰਦੇ ਹੁੰਦੇ ਨਾ ਬਸ ਵੀ ਹਾਂ ਸਪੋਰਟ ਕਰਦੇ ਆ ਵੀ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਜੇ ਖੜਿਆ ਆਪਣੇ ਨਾਲ ਬੰਦਾ ਯਾਰ।
ਕਰਦੇ ਆ ਸਪੋਰਟ ਤੁਹਾਡੀ ਮੰਨ ਲਓ।
ਕੁੱਲ ਮਿਲਾ ਕੇ ਵਿੱਚ ਬੰਦੇ ਹੁੰਦੇ ਆ ਨਾ, ਜੇ ਦੁੱਖ ਤਕਲੀਫ ਆਉਂਦਾ ਬੰਦਾ ਭੱਜ ਜਾਂਦੇ ਹੁੰਦੇ ਯਾਰ, ਉਹਦਾ ਫੋਨ ਨਹੀਂ ਚੱਕਦੇ।
ਹਾਂ, ਭੱਜ ਜਾਂਦੇ ਨੇ ਮਤਲਬ, ਜਾਂ ਫੋਨ ਨਹੀਂ ਚੱਕਦੇ ਹਨਾ। ਹੋਇਆ ਕਦੇ ਕੋਈ ਇਹੋ ਜਿਹੇ ਬੰਦੇ ਨੂੰ ਮੰਨਿਆ ਵੀ ਹੋਵੇ? ਕੋਈ ਇੱਕ ਦੋ ਬੰਦੇ ਹੁੰਦੇ ਨੇ ਵਿੱਚੋਂ ਨਿਕਲ ਜਾਂਦੇ ਨੇ।
ਹਾਂ ਹਾਂ ਬਈ, ਬਹੁਤ ਹੋਇਆ ਵਿੱਚ, ਕਹਿੰਦੇ ਪਹਿਲੇ ਆਪਾਂ ਤੇਰੇ ਭਰਾਂਗੇ ਹਨਾ, ਪਰ ਸਾਲਾ ਜਦੋਂ ਆਹ ਟਾਈਮ ਆਇਆ ਉਦੋਂ ਪਤਾ ਲੱਗਿਆ ਹਨਾ ਵੀ ਕੌਣ ਆ। ਆਪਣਾ ਦੱਤੂ ਆ ਬਈ, ਛੋਟਾ ਭਰਾ ਅ, ਵੱਡਾ ਭਾਈ ਹਨਾ, ਦੱਤੂ ਹੋਰੇ ਆਪਣੇ ਵੱਡੇ ਨੇ।
ਹੂੰ ਹੂੰ
ਉਹਨਾਂ ਆਪਾਂ ਉਹ ਵੀ ਦੱਤੂ ਨੇ ਵੀ ਬਈ ਆਪਣੇ ਲਈ ਲਈ ਬਹੁਤ ਕੁਝ ਕੀਤਾ ਯਾਰ। ਕਾਲਾ ਫੌਜੀ, ਕਾਲਾ ਫੌਜੀ ਤਾਂ ਅੱਜ ਵੀ ਆਪਣੇ ਜਾਨ ਬਾਰਦਾ। ਇੱਕ ਟਾਈਮ ਇਹੋ ਜਿਹਾ ਵੀ ਹੈ, ਕਾਲਾ ਫੌਜੀ ਦਾ ਡੈਡੀ ਬਈ ਮੰਜੇ 'ਤੇ ਪਿਆ ਸੀਗਾ ਤੇ ਉਹਨੇ ਆਪਣੇ ਡੈਡੀ ਨੂੰ ਛੱਡ ਕੇ, ਉਦੋਂ ਮੈਂ ਹਸਪਤਾਲ 'ਚ ਦਾਖਲ ਸੀਗਾ, ਤੇ ਆਪਣੇ ਕੋਲੇ ਆਇਆ ਬਈ, ਤੇ ਹੁਣ ਵੀ ਬਸ।
ਅੱਛਾ ਜੀ। ਹਾਂ, ਮਾਤਾ ਜੀ ਬੈਠੇ ਨੇ ਪਾਲੀ ਦੇ, ਆਪਾਂ ਉਹਨਾਂ ਨਾਲ ਗੱਲ ਕਰਦੇ ਆ। ਬੜੇ ਇਮੋਸ਼ਨਲ ਜੇ ਹੋ ਗਏ ਸੀਗੇ, ਕਿਉਂਕਿ ਕਹਿੰਦੇ ਵੀ ਸਾਨੂੰ ਜਿਹੜੀ ਪੁਰਾਣੀਆਂ ਗੱਲ ਅਸੀਂ ਛੇੜਦੇ ਆ ਨਾ, ਵੀ ਸਾਨੂੰ ਦੁੱਖ ਲੱਗਦਾ ਉਹ ਚੀਜ਼ ਨੂੰ ਯਾਦ ਕਰਕੇ। ਦੁੱਖ ਇਹ ਲੱਗਦਾ ਵੀ ਅਸੀਂ ਮਸਾਂ ਬਚਾਇਆ ਹਨਾ, ਵੀ ਇੰਨਾ ਪੈਸਾ ਲੱਗਿਆਗਾ, ਵੀ ਅਸੀਂ ਪਾਲੀ ਨੂੰ ਖੇਡਣੋਂ ਹਟਾ ਲਿਆ ਹਨਾ। ਇੱਕ ਖਿਡਾਰੀ ਸੀ ਜਿਹਨੂੰ ਸ਼ੌਂਕ ਸੀਗਾ, ਪਰ ਘਰ ਦੀਆਂ ਕੰਡੀਸ਼ਨਾਂ ਵੀ ਇੰਨੀਆਂ ਸੀ ਵੀ ਬਿਮਾਰ ਹੋਇਆਗਾ ਹਨਾ, ਇੰਨੀ ਖੁਰਾਕ ਨਹੀਂ ਖਾ ਸਕਿਆ ਜਿੱਥੇ। ਤੇ ਕੁਛ ਆਪਾਂ ਗੱਲਾਂ ਨੇ ਮਾਤਾ ਜੀ ਨਾਲ ਕਰਦੇ ਆਪਾਂ। ਸਤਿ ਸ੍ਰੀ ਅਕਾਲ ਮਾਤਾ ਜੀ।
ਸ੍ਰੀ ਅਕਾਲ।
ਪਾਲੀ ਗੇਮ ਖੇਡਦਾ ਸੀਗਾ ਜੀ ਉਦੋਂ, ਚਲੋ ਘਰ ਦੇ ਵੀ ਹਨਾ ਚੱਲਦੇ ਸੀ, ਮਤਲਬ ਖ- ਚਲੋ ਗੁਜ਼ਾਰਾ ਵਧੀਆ ਹੋ ਰਿਹਾ ਸੀਗਾ। ਇਹ ਬਿਮਾਰ ਹੋਣ ਤੋਂ ਬਾਅਦ ਘਰੇ ਬੈਠੇ ਨੇ ਹਨਾ, ਹੁਣ ਹੁਣ ਕਿਵੇਂ ਲੱਗ ਰਿਹਾ ਤੁਹਾਨੂੰ? ਮਤਲਬ ਗੇਮ ਖੇਡਦੇ ਸੀ ਪਹਿਲਾਂ, ਹੁਣ ਤੁਸੀਂ ਆਪ ਰੋਕਿਆ ਕਹਿ ਕੇ ਫਿਰ?
ਹਾਂਜੀ, ਰੋਕਿਆ। ਹੁਣ ਅਸੀਂ ਇਹ ਰੋਕਿਆ ਵੀ ਤੀਸਰਾ ਆਪਰੇਸ਼ਨ ਹੋਣਾ ਗਾ। ਮੈਂ ਮਸਾਂ ਮਸਾਂ ਬਚਾਇਆ। ਘਰ ਦੀਆਂ ਬਹੁਤ ਮੁਸ਼ਕਲਾਂ ਆ ਰਹੀਆਂ,
ਚ- ਮੁਸ਼ਕਲ ਆ ਹੈਗੀ ਆ।
ਕਿਉਂ ਕਮਾਈ ਵਾਲਾ ਕੋਈ ਹੈ ਹੀ ਨਹੀਂ ਗਾ। ਹੁਣ ਇੰਨੀ ਮੁਸ਼ਕਲ ਆ ਹੱਦੋਂ ਵੀ ਜ਼ਿਆਦਾ,
ਦਵਾਈ ਬੂਟੀ ਦਾ ਰੋਜ਼ ਬਹੁਤ ਔਖਾ ਹੋ ਜਾਂਦਾ ਨਾ, ਦਵਾਈ ਚੱਲਦੀ ਹੈ।
ਬਹੁਤ ਔਖਾ ਗਾ। ਕਿਉਂ ਹੁਣ ਵੀ ਤੀਸਰਾ ਆਪਰੇਸ਼ਨ ਕਰਾਉਣਾ ਨੂੰ ਢਿੱਲੇ ਨੂੰ ਨੂੰ ਰੋਜ਼ ਲਈ ਫਿਰਦੀ ਆ। ਬਾਕੀ ਮੈਨੂੰ ਬੱਚਿਆਂ ਨੇ ਬਹੁਤ ਸਾਥ ਦਿੱਤਾ ਪਿੰਡ 'ਚ, ਧੰਨਵਾਦ ਬਹੁਤ ਕਰਦੀ ਹਾਂ ਮੈਂ ਉਹਨਾਂ ਬੱਚਿਆਂ ਦਾ, ਇਹਨਾਂ ਨੇ ਮੈਨੂੰ ਸਾਥ ਦਿੱਤਾ।
ਹੂੰ, ਬਹੁਤ ਵਧੀਆ ਗੱਲ ਆ ਜੀ।
ਇਹਨਾਂ ਦੇ ਨਾਲ ਮੈਨੂੰ ਰੋਜ਼ ਲੈ ਕੇ ਤੁਰ ਪੈਂਦੀ ਹਾਂ, ਮੇਰੇ ਨਾਲ ਤੁਰਦੇ ਨੇ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ। ਅੱਜ ਸਾਡੇ ਤੇ ਬਹੁਤ ਜ਼ਿਆਦਾ ਗਰੀਬੀ ਹੈ। ਮੈਂ ਉਸ ਗੱਲ ਕੇ ਇਹਨੂੰ ਖੇਡਣੋਂ ਬੰਦ ਕਰਤਾ, ਹੁਣ ਮੈਥੋਂ ਖੁਰਾਕ ਨਹੀਂ ਦਿੱਤੀ ਜਾਂਦੀ।
ਨਹੀਂ ਠੀਕ ਆ ਜੀ ਫਿਰ, ਨਹੀਂ ਚਾਹੀਦਾ ਵੀ ਨਹੀਂ ਚਲੋ ਹਨਾ, ਜਦੋਂ ਇਹਦਾ ਸਰੀਰ ਵੀ ਸਹੀ ਹੈ ਨਹੀਂ ਜੀ ਹੁਣ।
ਹਾਂਜੀ, ਹੁਣ ਬਾਕੀ ਡਾਕਟਰ ਨੇ ਜਦੋਂ ਏਡੀ ਵੱਡੀ ਐਂ ਕਹਤਾ ਵੀ ਤੀਸਰਾ ਆਪਰੇਸ਼ਨ, ਏਡੀ ਵੱਡੀ ਉਸ ਚੋਂ ਬਚਾਇਆ ਇਹਨੂੰ, ਜਮਾਂ ਮੁਸ਼ਕਲ ਨਾਲ ਬਚਾ ਕੇ ਲਿਆਏ ਆ, ਬਾਹਲੇ ਘੱਟ ਗਏ ਸੀ।
ਹਾਂ, ਚਾਂਸ ਬਹੁਤ ਘੱਟ ਗਏ ਸੀ ਇਹਨਾਂ ਬਾਰੇ ਵੀ।
ਹੁਣ ਬਸ ਇਹੀ ਆ ਵੀ ਮੇਰੇ ਅੱਖਾਂ ਮੂਹਰੇ ਰਹੇ ਤੇ ਬਹੁਤ ਜ਼ਿਆਦਾ ਸਾਡੇ ਘਰ ਵਿੱਚ ਗਰੀਬੀ ਹੈ।
ਚਲੋ ਜੀ, ਆਪਾਂ ਵਾਹਿਗੁਰੂ ਅੱਗੇ ਦੁਆ ਕਰਦੇ ਹਾਂ ਕਿ ਸਾਡਾ ਭਰਾ ਵਧੀਆ ਹਨਾ ਤੰਦਰੁਸਤ ਰਹੇ, ਚੱਲ ਆਪਦੀ ਫੈਮਿਲੀ 'ਚ ਬੈਠਾ ਰਹੇ।
ਅਸੀਂ ਇਹ ਵੀ ਆਸ ਕਰਦੇ ਹਾਂ, ਕਈ ਵਾਰੀ ਸਾਡੀ ਵੀਡੀਓ ਹਨਾ ਇਹੋ ਜਿਹੇ ਪਲੇਟਫਾਰਮ ਤੇ ਬਾਏ ਨੇ ਜਿੱਥੇ ਸਾਡੇ ਭਰਾ ਹੁੰਦੇ ਨੇ, ਬਹੁਤ ਖਿਡਾਰੀਆਂ ਤੱਕ ਵੀਡੀਓ ਜਾਂਦੀ ਆ। ਤਾਂ ਸਾਡਾ ਭਰਾ ਗਾ, ਮੇਰੇ ਪਿੰਡ ਦਾ ਗਾ ਹਨਾ, Pali Jhunir, ਬਹੁਤ ਵਧੀਆ ਗੇਮ ਸੀਗੀ, ਇੱਕ ਸਟਾਰ ਖਿਡਾਰੀ ਸੀ, ਗੋਲਡੀ ਹੋਰਾਂ ਨਾਲ ਖੇਡਿਆ ਹੋਣਾ, ਕਹਿੰਦੇ ਕਹਾਉਂਦੇ ਨੂੰ ਜੱਫੇ ਲਾਏ ਨੇ ਇਹਨੇ, ਮਤਲਬ ਇਹ ਜੇ ਇੰਨਾ ਵਧੀਆ ਸੀ। ਗੱਲ ਕੀ ਹੋਈ ਹੁਣ ਐਂਡ ਤੇ ਜਿਹੜੀ ਦੀਵਾਰ ਬਣੀ ਆ, ਗਰੀਬੀ ਬਣੀ ਆ ਤੇ ਕੁਝ ਬਿਮਾਰ ਹੋ ਗਿਆ, ਘਰ 'ਚ ਇੰਨਾ ਹੈ ਨਹੀਂ ਪੈਸਾ ਜਾਂ ਆਪਾਂ ਮਤਲਬ ਕਮਾਈ ਦਾ ਸਾਧਨ ਹੈ ਨਹੀਂ ਕਿ ਇਹ ਖੇਡ ਸਕੇ ਜਾਂ ਖੁਰਾਕ ਖਾ ਸਕੇ ਨਾ। ਤਾਂ ਜੇ ਕੋਈ ਭਰਾ ਸਾਡੀ ਮਦਦ ਕਰਦਾ ਭਰਾ ਦੀ, ਚਲੋ ਹੁਣ ਇਹਨਾਂ ਨੇ ਗੇਮ ਤਾਂ ਖੇਡਣੀ ਕਿਉਂਕਿ ਇਹਨਾਂ ਦੇ ਆਪਰੇਸ਼ਨ ਹੋਇਆ, ਤੀਜਾ ਆਪਰੇਸ਼ਨ ਹਾਲੇ ਹੋਣਾ ਨਾ, ਘਰ ਦੇ ਤੁਸੀਂ ਕੰਡੀਸ਼ਨ ਦੇਖ ਚੁੱਕੇ ਹੋਣਾ। ਤਾਂ ਜੇ ਕੋਈ ਵੀਰ ਸਾਡਾ ਖਿਡਾਰੀ ਹੈਗਾ ਤਾਂ ਅਜਿਹੇ ਬੰਦੇ ਨੂੰ ਸਪੋਰਟ ਕਰੋ, ਨਾ ਕਿ ਉਹ ਬੰਦਿਆਂ ਦੀ ਜਿਹੜੇ ਰੱਜੇ ਹੁੰਦੇ ਆ, ਤੁਸੀਂ ਉਹਨਾਂ ਨੂੰ ਹੋਰ ਰਜਾਉਂਦੇ ਹੋ। ਉਹ ਚੀਜ਼ਾਂ ਨਹੀਂ ਚਾਹੀਦੀਆਂ ਹੁੰਦੀਆਂ। ਇਹੋ ਜਿਹੇ ਬੰਦੇ ਸਪੋਰਟ ਕਰੋ ਜਿਹੜੇ ਵਿਚਾਰੇ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।